ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family 'ਚ। ਪਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ ਜੀ। ਹੁਣ ਜੀ ਅੱਜ ਮੈਂ ਨਾ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ, ਅੱਜ ਆਪਾਂ ਵੈਸੇ ਹੀ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਨੇ। ਜਿਵੇਂ ਪਹਿਲਾਂ ਵੀ ਮੈਂ ਤੁਹਾਡਾ ਇਹ ਮਤਲਬ ਇਸ ਤਰ੍ਹਾਂ ਵੀ ਕਈ ਵੀਡੀਓ ਬਣਾਈਆਂ ਨੇ ਜਿਨ੍ਹਾਂ ਨੂੰ ਤੁਹਾਡਾ ਬਹੁਤ ਵਧੀਆ ਪਿਆਰ ਮਿਲਿਆ, ਉਸ ਦੇ ਲਈ thank you so ਮੱਚ ਸਾਰਿਆਂ ਦਾ ਇੰਨਾ ਪਿਆਰ ਅਤੇ ਸਪੋਰਟ ਕਰਨ ਲਈ। ਅਤੇ ਫਿਰ ਮੈਂ ਇਹ ਸੋਚ ਮੈਂ ਕਿ ਵੀ ਚਲੋ ਉਸੇ ਤਰ੍ਹਾਂ ਆਪਾਂ ਇੱਕ ਅੱਧੀ ਕੋਈ ਵੀਡੀਓ ਹੋਰ ਬਣਾਉਂਦੇ, ਚਲੋ ਕਿਸੇ ਦੇ ਕੰਮ ਆ ਸਕੇ, ਹੈ ਨਾ। ਵੀ ਬਲੌਗ ਤਾਂ ਚਲੋ ਆਪਾਂ ਬਣਾਉਂਦੇ ਹੀ ਬਣਾਉਂਦੇ ਹਾਂ ਜੀ, ਹੈ ਨਾ। ਵੀ ਚਲੋ ਇੱਕ ਅੱਧਾ ਦਿਨ ਬਲੌਗ ਮਿਸ ਕਰਕੇ ਆਪਾਂ ਇੱਦਾਂ ਦੀ ਵੀਡੀਓ ਬਣਾਉਂਦੇ ਹਾਂ। ਕੁਛ ਮੇਰੀ ਥੋੜ੍ਹੀ ਜਿਹੀ ਫੋਨ ਦੀ ਪ੍ਰੋਬਲਮ ਚੱਲ ਰਹੀ ਸੀ, ਉਹਦੇ ਕਰਕੇ ਨਹੀਂ ਸੀ ਆਪਾਂ ਬਲੌਗ ਬਣਾਇਆ ਜੀ ਕੋਈ ਵੀ। ਹਾਂਜੀ, ਅੱਜ ਮੈਂ ਤੁਹਾਡੇ ਨਾਲ ਵੀਡੀਓ ਲੈ ਕੇ ਆਈ ਹਾਂ ਜੀ ਇਸ ਬੇਸ 'ਤੇ ਵੀ ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਸਰੀਰ, ਤੁਹਾਡਾ ਚਿਹਰਾ ਤੁਹਾਡੀ ਉਮਰ ਨੂੰ ਲੁਕਾਉਣ ਦੇ ਵਿੱਚ ਤੁਹਾਡਾ ਸਾਥ ਦੇਵੇ, ਕਿਉਂਕਿ ਜੀ ਆਪਾਂ ਨੂੰ ਚਾਹੇ ਕੋਈ ਆਪਣੀ ਉਮਰ ਦੱਸੇ ਜਾਂ ਨਾ ਦੱਸੇ, ਆਪਾਂ ਉਸਦੀ ਬਾਡੀ ਨੂੰ ਦੇਖ ਕੇ, ਉਹਦੇ ਚਿਹਰੇ ਨੂੰ ਦੇਖ ਕੇ ਆਪਾਂ ਅੰਦਾਜ਼ਾ ਖੁਦ ਲਗਾ ਲੈਂਦੇ ਹੁੰਦੇ ਹਾਂ ਵੀ ਇੰਨੀ ਕੁ ਏਜ ਦਾ ਹੈ ਇਹ ਇਨਸਾਨ, ਕੋਈ ਵੀ ਹੈ, ਚਾਹੇ ਲੇਡੀਜ਼ ਹੋਵੇ, ਜੈਂਟਸ ਹੋਣ, ਚਾਹੇ ਜੋ ਵੀ ਹੋਵੇ, ਅਤੇ ਵੀ ਹਰ ਇੱਕ ਦੀ ਏਜ ਦਾ ਦੱਸ ਦਿੰਦਾ। ਪਰ ਕੁਛ ਲੋਕ ਇੱਦਾਂ ਦੇ ਵੀ ਆਪਾਂ ਨੂੰ ਮਿਲਦੇ ਹੁੰਦੇ ਨੇ, ਚਲੋ ਏਜ ਉਹਨਾਂ ਦੀ ਵੀ ਪਤਾ ਚੱਲਦੀ ਹੁੰਦੀ ਆ, ਹੈ ਨਾ, ਵੀ ਇੰਨੀ ਕੁ ਏਜ ਇਹਨਾਂ ਦੀ ਹੈਗੀ ਆ, ਪਰ ਆਪਾਂ ਨੂੰ ਦੂਜੇ ਪਲ ਇਹ ਵੀ ਨਾਲ ਹੁੰਦਾ ਹੈ ਵੀ ਹਾਂ ਇਹ ਇਹਨਾਂ ਦੀ ਇੰਨੀ ਕੁ ਏਜ ਹੈਗੀ ਆ, ਪਰ ਉਸ ਦੇ ਅਕੋਰਡਿੰਗ ਵੀ ਇਹਨਾਂ ਦੀ ਸਕਿਨ, ਮਤਲਬ ਉਹ ਵੀ ਇਹਨਾਂ ਦੀ ਸਕਿਨ ਬਹੁਤ ਵਧੀਆ ਹੈ, ਹੈ ਨਾ, ਇਹਨਾਂ ਦੀ ਬਾਡੀ ਬਹੁਤ ਵਧੀਆ ਫਿੱਟ ਹੈ। ਵੀ ਇਹ ਚੀਜ਼ਾਂ ਵੀ ਆਪਾਂ ਨੂੰ ਨਾਲ ਦਿਖਾਈ ਜ਼ਰੂਰ ਦਿੰਦੀਆਂ ਨੇ, ਕਿਉਂਕਿ ਆਪਾਂ ਨੂੰ ਹਰ ਤਰ੍ਹਾਂ ਦਾ ਇਨਸਾਨ, ਚਲੋ ਆਪਾਂ ਦੁਨੀਆ ਦੇ ਵਿੱਚ ਰਹਿੰਦੇ, ਹਰ ਤਰ੍ਹਾਂ ਦੇ ਨਾਲ ਮਿਲਦੇ ਜੁਲਦੇ ਹਾਂ, ਹੈ ਨਾ ਗੱਲ ਵੀ ਹਰ ਇੱਕ ਦੀ ਆਪਦੀ ਆਪਦੀ, ਚਲੋ ਇਹ ਚੀਜ਼ਾਂ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਏ ਵੀ ਕਿਵੇਂ ਕਿਵੇਂ ਹੈਗਾ ਕਿਸੇ ਦਾ ਸਰੀਰ। ਪਰ ਇਹ ਚੀਜ਼ਾਂ ਦੇ ਵਿੱਚ ਆਪਾਂ ਨੂੰ ਹੈਲਪ ਤਾਂ ਕਰਦਾ ਜੀ ਸਰੀਰ, ਜੇ ਆਪਾਂ ਆਪਣੀ ਹੈਲਪ ਖੁਦ ਕਰਨਾ ਚਾਹੁੰਦੇ ਹਾਂ ਤਾਂ ਕਰਕੇ। ਪਹਿਲੀ ਗੱਲ ਤਾਂ ਇਹ ਹੈ ਜੀ ਵੀ ਆਪਣੇ ਖਾਣ ਪੀਣ 'ਤੇ ਪੂਰਾ ਧਿਆਨ ਦੇਵੋ, ਟਾਈਮ ਸਿਰ ਖਾਵੋ ਪੀਵੋ ਅਤੇ ਜੋ ਖਾਣਾ ਪੀਣਾ ਹੈ ਉਹਦੇ ਵਿੱਚ ਓਇਲੀ ਖਾਣੇ ਨੂੰ ਅਵੋਇਡ ਕਰੋ, ਸ਼ੂਗਰ ਮਿੱਠੇ ਵਾਲੀਆਂ ਚੀਜ਼ਾਂ ਨੂੰ ਅਵੋਇਡ ਕਰੋ, ਹੈ ਨਾ, ਕਿਉਂਕਿ ਤਲੀਆਂ ਹੋਈਆਂ ਚੀਜ਼ਾਂ ਦੇ ਆਪਾਂ ਨੂੰ ਸਭ ਨੂੰ ਪਤਾ ਵੀ ਨੁਕਸਾਨ ਕਿੰਨੇ ਨੇ ਅਤੇ ਮਿੱਠੇ ਦੇ ਵੀ ਆਪਾਂ ਨੂੰ ਪਤਾ, ਹੈ ਨਾ, ਵੀ ਕਿਉਂਕਿ ਸਭ ਤੋਂ ਮੇਨ ਮੋਟਾਪੇ ਦਾ ਕਾਰਨ ਇਹੀ ਚੀਜ਼ਾਂ ਬਣਦੀਆਂ ਨੇ, ਹੈ ਨਾ। ਅਤੇ ਨਾਲ ਇਹਦੇ ਨਾਲ ਵੀ ਆਪਣੇ ਸਰੀਰ ਦੇ ਵਿੱਚ ਵੀਕਨੈਸ ਵੀ ਵੱਧਦੀ ਆ, ਮੋਟਾਪਾ ਵਧਣ ਲੱਗ ਜਾਂਦਾ ਜੀ, ਨਾਲ ਵੀਕਨੈਸ ਆਉਣ ਲੱਗ ਜਾਂਦੀ ਹੈ। ਫਿਰ ਉਹੀ ਆਪਾਂ ਨੂੰ ਕੰਮ ਕਾਰ ਕਰਦਿਆਂ ਨੂੰ ਵੀ ਕਮਜ਼ੋਰੀ ਮਹਿਸੂਸ ਕਰਦੇ ਹਾਂ। ਜੇ ਆਪਣਾ ਸਰੀਰ ਤੰਦਰੁਸਤ ਆ, ਫਿਰ ਆਪਾਂ ਕੰਮ ਵੀ ਵਧੀਆ ਖੁਸ਼ ਹੋ ਕੇ ਕਰਦੇ ਹਾਂ ਜੀ, ਹੈ ਨਾ, ਜਿਹੜਾ ਕਰਨ ਵਾਲੇ ਹੁੰਦੇ ਨੇ।
ਪਰ ਮੈਂ ਇਹ ਕਹਿੰਦੀ ਹਾਂ ਵੀ ਖਾਣਾ ਟਾਈਮ ਸਿਰ ਖਾਵੋ ਅਤੇ ਵਧੀਆ ਹੈਲਥੀ ਖਾਣਾ ਖਾਓ, ਹੈ ਨਾ। ਇਹ ਨਹੀਂ ਹੈਗਾ ਵੀ ਹਾਂ ਆਪਾਂ ਬਹੁਤ ਜੋ ਚੀਜ਼ਾਂ ਆਪਣੇ ਘਰ ਦੇ ਵਿੱਚ ਅਵੇਲੇਬਲ ਨੇ ਉਹ ਚੀਜ਼ਾਂ ਲਵੋ, ਪਰ ਇਹ ਹੈ ਜੀ ਨਾਲ ਨਾ ਹਰੀਆਂ ਸਬਜ਼ੀਆਂ ਦੀ ਵਰਤੋਂ ਮਤਲਬ ਜ਼ਰੂਰ ਕਰਿਆ ਕਰੋ ਅਤੇ ਵੱਧ ਤੋਂ ਵੱਧ ਕਰਿਆ ਕਰੋ, ਹੈ ਨਾ। ਕਿਉਂਕਿ ਗਰਮੀਆਂ ਦੇ ਵਿੱਚ ਵੀ ਆਪਾਂ ਜਿਵੇਂ ਘਰਾਂ ਦੇ ਵਿੱਚ ਸਬਜ਼ੀਆਂ ਲਗਾਉਂਦੇ ਹਾਂ, ਹੈ ਨਾ, ਵੀ ਉਹ ਉਹਨਾਂ ਦੀ ਵਰਤੋਂ ਕਰੋ। ਚੱਲ ਇਹ ਨਹੀਂ ਹੈਗਾ ਵੀ ਹਾਂ ਜਿਹੜੀਆਂ ਮੁੱਲ ਮਿਲਦੀਆਂ ਨੇ, ਮਹਿੰਗੀਆਂ ਮਿਲਦੀਆਂ ਨੇ, ਹੈ ਨਾ, ਵੀ ਆਪਾਂ ਉਹੀ ਚੀਜ਼ਾਂ ਦੀ ਵਰਤੋਂ ਕਰਨੀ ਹੈ। ਜੋ ਚੀਜ਼ਾਂ ਘਰ 'ਚ ਨੇ ਉਹਨਾਂ ਦੇ ਵਿੱਚ ਵੀ ਬਹੁਤ ਹੈ। ਜਿਵੇਂ ਹੁਣ ਲੋਕ ਕਹਿੰਦੇ ਨੇ, ਹੈ ਨਾ, ਵੀ ਬੱਚੇ ਤੋਰੀਆਂ ਨਹੀਂ ਖਾਂਦੇ ਹੈਗੇ, ਹੈ ਨਾ, ਪਰ ਆਪਾਂ ਨੂੰ ਪਤਾ ਵੀ ਉਹਦੇ ਵਿੱਚ ਆਇਰਨ ਕਿੰਨੀ ਮਾਤਰਾ 'ਚ ਪਾਇਆ ਜਾਂਦਾ ਹੈ, ਹੈ ਨਾ। ਵੀ ਹਰ ਇੱਕ ਸਬਜ਼ੀ ਦੇ ਵਿੱਚ, ਹਰੀ ਦੇ ਵਿੱਚ ਕੋਈ ਨਾ ਕੋਈ ਗੁਣ ਪਰਮਾਤਮਾ ਨੇ ਜ਼ਰੂਰ ਦਿੱਤਾ, ਤਾਂਹੀਓ ਉਹਨਾਂ ਨੇ ਆਪਣੇ ਖਾਣ ਯੋਗ ਬਣਾਈਆਂ ਨੇ ਇਹ ਚੀਜ਼ਾਂ, ਹੈ ਨਾ, ਅਤੇ ਦੁਨੀਆ ਭੇਜੇ ਵੀ। ਫਿਰ ਜਿਵੇਂ ਸਰਦੀਆਂ ਦੇ ਵਿੱਚ ਵੀ ਆਪਾਂ ਨੂੰ ਪਤਾ ਹੈ ਨਾ ਵੀ ਸਰਦੀਆਂ ਦੀਆਂ ਕਿੰਨੀਆਂ ਸਬਜ਼ੀਆਂ ਨੇ ਜਿਹੜੀਆਂ ਆਪਾਂ ਘਰ ਆਪਾਂ ਆਪਦੀ ਲੋੜ ਅਨੁਸਾਰ ਲਾ ਸਕਦੇ ਹਾਂ, ਹੈ ਨਾ। ਵੀ ਜਿਹੜੀਆਂ ਆਪਣੇ ਘਰ ਦਾ ਆਪਣੇ ਸਾਰਨ, ਆਪਦਾ ਸਬਜ਼ੀ ਦਾ ਆਪਣਾ ਸਰੇ, ਅਤੇ ਨਾਲੇ ਆਪਾਂ ਪੈਸਾ ਖਰਚਣ ਤੋਂ ਬਚੀਏ ਅਤੇ ਨਾਲੇ ਔਰਗੈਨਿਕ ਚੀਜ਼ਾਂ ਆਪਾਂ ਨੂੰ ਮਿਲਣ, ਕਿਉਂਕਿ ਜਦੋਂ ਆਪਾਂ ਘਰ ਦੀ ਜਿਹੜੀ ਚੀਜ਼ ਵਰਤਦੇ ਹਾਂ ਨਾ, ਵੀ ਉਹ ਇਹ ਹੋ ਜਾਂਦਾ ਵੀ ਉਹ ਔਰਗੈਨਿਕ ਚੀਜ਼ਾਂ ਹੋ ਜਾਂਦੀਆਂ, ਕਿਉਂਕਿ ਉਹਨਾਂ ਦੇ ਆਪਾਂ ਰੇਹ ਸਪਰੇਅ ਉਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਕਰਦੇ ਹੈਗੇ। ਜੇ ਆਪਾਂ ਵੈਸੇ ਆਪਾਂ ਲੈ ਕੇ ਆਉਂਦੇ ਹਾਂ, ਕੋਈ ਲੈ ਲਓ, ਹੈ ਨਾ, ਕੋਈ ਵੀ ਚੀਜ਼ ਆਪਾਂ ਔਰਗੈਨਿਕ ਲੈਣੀ ਆ, ਹੈ ਨਾ, ਵੀ ਉਹ ਚੀਜ਼ ਦੀ ਕਿੰਨੀ ਮਤਲਬ ਆਮ ਰੇਟ ਦੇ ਨਾਲੋਂ ਕਿੰਨਾ ਹਾਈ ਰੇਟ ਕਰਦੇ ਨੇ, ਹੈ ਨਾ, ਵੀ ਇਹ ਔਰਗੈਨਿਕ ਆ। ਤਾਂ ਕਰਕੇ ਜੀ ਆਪਾਂ ਇਹ ਚੀਜ਼ਾਂ ਦੀ ਇਹ ਆ ਵੀ ਆਪਣੇ ਖਾਣੇ ਪੀਣੇ 'ਤੇ ਧਿਆਨ ਦੇਵੋ। ਪਾਣੀ ਆਪਾਂ ਜਿਵੇਂ ਕੁਛ ਲੋਕ ਕਹਿੰਦੇ ਨੇ ਵੀ ਅਸੀਂ ਪਾਣੀ ਬਹੁਤਾ ਨਹੀਂ ਪੀ ਸਕਦੇ, ਪਰ ਆਪਾਂ ਨੂੰ ਇਹ ਆ ਵੀ 3-4 ਲੀਟਰ ਤਾਂ ਘੱਟ ਤੋਂ ਘੱਟ ਪੀਣਾ ਚਾਹੀਦਾ। ਚਲ 4 ਨਹੀਂ ਪੀ ਸਕਦੇ, ਬਹੁਤ ਲੋਕ ਤਾਂ 4-4 ਲੀਟਰ ਤੱਕ ਵੀ ਪੀਂਦੇ ਨੇ, ਪਰ ਕਮ ਸੇ ਕਮ 3 ਕੁ ਲੀਟਰ ਤੱਕ ਤਾਂ ਰੱਖੋ ਨਾ ਆਪਾਂ ਹਰ ਕੋਈ। ਅਤੇ ਜਿਵੇਂ ਹੁਣ ਮੌਸਮ ਚੇਂਜ ਹੋ ਜਾਣਾ, ਸਰਦੀਆਂ ਦੇ ਵਿੱਚ ਤਾਂ ਬਹੁਤ ਲੋਕ ਪਾਣੀ ਘਟਾ ਜਾਂਦੇ ਨੇ, ਪਰ ਉਹਦਾ ਇਹ ਇਲਾਜ ਆ, ਇਹ ਹੱਲ ਹੈਗਾ ਜੀ ਵੀ ਉਦੋਂ ਜਿਵੇਂ ਸਰਦੀਆਂ 'ਚ ਤੁਸੀਂ ਕਿਸੇ ਭਾਂਡੇ ਦੇ ਵਿੱਚ ਪਾਣੀ ਪਾਵੋ, ਉਹਨੂੰ ਵਿਹੜੇ 'ਚ ਰੱਖ ਲਓ, ਕਿਉਂਕਿ ਥੋੜ੍ਹਾ ਬਹੁਤਾ ਹੀ ਤਾਂ ਧੁੱਪ ਹਰ ਇੱਕ ਦੇ ਆਉਂਦੀ ਹੋਈ ਆ, ਹੈ ਨਾ। ਉਹਦੇ ਵਿੱਚ ਪਾਣੀ ਦਾ ਇਹ ਹੋ ਜਾਂਦਾ ਜੀ, ਥੋੜ੍ਹਾ ਜਿਹਾ ਜਿਵੇਂ ਜ਼ਿਆਦਾ ਠੰਡਾ ਹੋਣ ਲੱਗ ਜਾਂਦਾ, ਉਹ ਚੀਜ਼ ਚੇਂਜ ਹੋ ਜਾਂਦੀ ਆ, ਵੀ ਆਪਾਂ ਨੋਰਮਲ ਪਾਣੀ ਪੀ ਸਕਦੇ ਹਾਂ ਅਤੇ ਨਾਲੇ ਬਾਹਰ ਰੱਖਿਆ ਹੋਇਆ ਦੇਖ ਕੇ ਆਪਾਂ ਨੂੰ ਯਾਦ ਵੀ ਆ ਜਾਂਦਾ ਵੀ ਆਪਾਂ ਪਾਣੀ ਪੀਣਾ ਹੈ, ਹੈ ਨਾ। ਅਤੇ ਨਾਲੇ ਉਹਦੇ ਇਹ ਹੋ ਜਾਂਦਾ ਵੀ ਇੰਨੇ ਲੀਟਰ ਪਾਣੀ ਆ ਅਤੇ ਅੱਜ ਆਪਾਂ ਇੰਨੇ ਲੀਟਰ ਪਾਣੀ ਪੀਤਾ ਹੈ ਅਤੇ ਇੰਨਾ ਆਪਣਾ ਰਹਿ ਗਿਆ ਅਤੇ ਹੈ ਨਾ ਵੀ ਆਪਾਂ ਪੀਣਾ ਹੈ। ਇਹ ਸਾਰੀਆਂ ਚੀਜ਼ਾਂ ਦਾ ਆਪਾਂ ਨੂੰ ਇੱਕ ਨਾਪ ਤੋਲ ਮਿਲ ਜਾਂਦਾ, ਹੈ ਨਾ, ਵੀ ਆਪਾਂ ਇੰਨੀ ਚੀਜ਼ ਆ। ਅਤੇ ਬਾਕੀ ਗੱਲ ਇਹ ਆ ਜੀ ਵੀ ਕਿਸੇ ਕਿਸਮ ਦੀ ਟੈਨਸ਼ਨ ਨਹੀਂ ਲੈਣੀ ਚਾਹੀਦੀ, ਹੈ ਨਾ। ਹੁਣ ਤੁਸੀਂ ਕਹੋਗੇ ਵੀ ਟੈਨਸ਼ਨ ਤਾਂ ਚਲੋ ਹੁੰਦੀ ਓ ਹੁੰਦੀ ਆ, ਹੈ ਨਾ, ਵੀ ਕਿਹੜੀ ਚੀਜ਼ ਦੀ ਬੰਦਾ ਟੈਨਸ਼ਨ ਨਾ ਲਵੇ, ਹੈ ਨਾ। ਉਹ ਚੀਜ਼ ਦਾ ਇਹ ਆ ਜੀ, ਮੇਰੇ ਅਕੋਰਡਿੰਗ ਜੋ ਚੀਜ਼ ਮੈਂ ਸੋਚਦੀ ਹਾਂ, ਕਿਉਂਕਿ ਮੈਂ ਹਮੇਸ਼ਾ ਇਹ ਚੀਜ਼ ਸੋਚਦੀ ਹੁੰਦੀ ਹਾਂ, ਦੇਖੋ ਜਿਹੜੀ ਚੀਜ਼ ਦਾ ਆਪਾਂ ਹੱਲ ਕੱਢ ਸਕਦੇ ਹਾਂ, ਹੈ ਨਾ, ਅਤੇ ਫਿਰ ਉਹ ਚੀਜ਼ ਦੀ ਟੈਨਸ਼ਨ ਬਣਦੀ ਨਹੀਂ ਗੀ, ਕਿਉਂਕਿ ਜਿਹੜੀ ਚੀਜ਼ ਦਾ ਆਪਾਂ ਹੱਲ ਹੀ ਕੱਢ ਲੈਣਾ, ਉਹਦੀ ਟੈਨਸ਼ਨ ਕਾਹਦੀ ਆ, ਹੈ ਨਾ। ਅਤੇ ਕੁਛ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਇੱਦਾਂ ਦੀਆਂ ਹੋ ਜਾਂਦੀਆਂ ਨੇ ਜਿਨ੍ਹਾਂ ਦਾ ਕੋਈ ਹੱਲ ਨਹੀਂ ਹੈਗਾ, ਹੈ ਨਾ। ਜਿਹੜੀ ਚੀਜ਼ ਦਾ ਆਪਾਂ ਹੱਲ ਕੱਢ ਹੀ ਨਹੀਂ ਸਕਦੇ ਹੈਗੇ, ਫਿਰ ਉਹ ਚੀਜ਼ਾਂ ਦੀ ਵੀ ਟੈਨਸ਼ਨ ਲੈਣੀ ਤਾਂ ਬਣਦੀ ਨਹੀਂ ਹੈਗੀ, ਹੈ ਨਾ। ਜਦੋਂ ਟੈਨਸ਼ਨ ਲੈਣ ਨਾਲ ਆਪਣਾ ਕੋਈ ਹੱਲ ਨਿਕਲਣਾ ਹੀ ਨਹੀਂ ਹੈਗਾ, ਫਿਰ ਕਿਉਂ ਟੈਨਸ਼ਨ ਹੈ? ਕਿਉਂਕਿ ਇਹ ਵੀ ਇੱਕ ਜਿਹੜੀ ਟੈਨਸ਼ਨ ਆ ਨਾ, ਇਹ ਆਪਣੇ ਬੁਢਾਪੇ ਨੂੰ ਬਹੁਤ ਛੇਤੀ ਲੈ ਕੇ ਆਉਂਦੀ ਆ ਆਪਣੇ 'ਤੇ। ਅਤੇ ਇਹ ਹੋ ਜਾਂਦਾ। ਬਾਕੀ ਇਹ ਆ ਜੀ ਵੀ ਜ਼ਿੰਦਗੀ ਦੇ ਵਿੱਚ ਨਾ ਕਹਿਣੀ ਜ਼ਰੂਰ ਸਿੱਖੋ, ਕਿਉਂਕਿ ਜਦੋਂ ਆਪਾਂ ਨਾ ਜ਼ਿੰਦਗੀ ਦੇ ਵਿੱਚ ਹਾਂ ਹਾਂ ਕਹਿੰਦੇ ਹੀ ਚਲੇ ਜਾਂਦੇ ਹਾਂ, ਹੈ ਨਾ, ਵੀ ਕੁਛ ਕੰਮ ਇੱਦਾਂ ਦੇ ਹੁੰਦੇ ਨੇ ਜਿਹੜਾ ਆਪਣਾ ਮਨ ਨਹੀਂ ਮੰਨਦਾ ਹੈਗਾ, ਸਿਰਫ ਇੱਕ ਆਪਣੀ ਆਦਤ ਬਣੀ ਹੁੰਦੀ ਆ ਵੀ ਆਪਾਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਹੁੰਦਾ, ਅਤੇ ਉਹ ਚੀਜ਼ਾਂ ਵੀ ਆਪਣੀ ਸਟਰੈਸ ਦਾ ਕਾਰਨ ਬਣਦੀਆਂ ਨੇ, ਹੈ ਨਾ। ਵੀ ਉਹ ਚੀਜ਼ਾਂ ਵੀ ਆਪਣੇ ਦਿਮਾਗ 'ਤੇ ਉਹ ਚੀਜ਼ਾਂ ਦਾ ਲੋਡ ਪੈਂਦਾ ਹੈ, ਹਾਂ ਵੀ ਆਹ ਆਪਾਂ ਕੰਮ ਕਰਨਾ ਨਹੀਂ ਸੀ ਪਰ ਕਰ ਹੋ ਗਿਆ ਏ ਅਤੇ ਹੁਣ ਕੀ ਕਰੀਏ ਜਾਂ ਕਿਵੇਂ ਆ, ਹੈ ਨਾ। ਵੀ ਉਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਇਹ ਕਰੋ, ਕਿਉਂਕਿ ਇਹਦੇ ਵਿੱਚ ਇਹ ਹੋ ਜਾਂਦਾ ਜੀ, ਜਾਣੀ ਇਹਦੀ ਐਗਜ਼ਾਮਪਲ ਇਹ ਆ ਵੀ ਜਿਵੇਂ ਹੁਣ ਚਲੋ ਆਪਾਂ ਆਪਣੇ ਕੋਲ ਪੈਸੇ ਨੇ, ਆਪਾਂ ਤੋਂ ਕਿਸੇ ਨੇ ਹੱਥ ਉਧਾਰੇ ਲੈ ਲਏ, ਹੈ ਨਾ। ਹੱਥ ਉਧਾਰੇ ਜਦੋਂ ਆਪਾਂ ਕਹਿ ਦਿੰਦੇ ਵੀ ਹਾਂ ਠੀਕ ਆ, ਲੈ ਲਾ, ਕਿਉਂਕਿ ਜਦੋਂ ਜੀ ਕਹਿੰਦੇ ਹੁੰਦੇ ਨੇ ਵੀ ਪੈਸਾ ਇੱਕ ਅਜਿਹੀ ਚੀਜ਼ ਆ ਵੀ ਜਿਹੜੇ ਤੁਹਾਡੇ ਮਤਲਬ ਰਿਸ਼ਤੇ ਦੇ ਵਿੱਚ ਫਿੱਕ ਦਾ ਕਾਰਨ ਬਣਨਾ ਹੀ ਬਣਨਾ, ਕਿਉਂਕਿ ਜੇ ਤੁਸੀਂ ਦਿੰਦੇ ਹੋ, ਹੈ ਨਾ, ਅਤੇ ਫਿਰ ਜਦੋਂ ਤੁਸੀਂ ਵਾਪਸ ਲੈਣੇ ਨੇ ਉਦੋਂ ਤੁਹਾਡੀ ਫਿੱਕ ਪਊਗੀ, ਅਗਰ ਤੁਸੀਂ ਨਹੀਂ ਦਿੰਦੇ ਹੈਗੇ ਤਾਂ ਉਦੋਂ ਫਿੱਕ ਪਊਗੀ। ਪਰ ਮੈਂ ਇਹ ਚੀਜ਼ਾਂ ਨੂੰ ਮੰਨਦੀ ਹਾਂ ਵੀ ਅਗਰ ਤੁਹਾਡੀ ਫਿੱਕ ਰਿਸ਼ਤੇ ਦੇ ਵਿੱਚ ਪੈਣੀ ਓ ਪੈਣੀ ਆ, ਤਾਂ ਫਿਰ ਤੁਸੀਂ ਨਾ ਦੇ ਕੇ ਫਿੱਕ ਪਾਵੋ, ਕਿਉਂਕਿ ਕਮ ਸੇ ਕਮ ਇਹ ਤਾਂ ਹੋ ਜੂਗਾ ਨਾ ਵੀ ਤੁਹਾਡਾ ਪੈਸਾ ਤੁਹਾਡੇ ਕੋਲ ਬਚਿਆ ਰਹਿ ਗਿਆ, ਹੈ ਨਾ। ਨਹੀਂ ਤਾਂ ਤੁਹਾਡਾ ਪੈਸਾ ਵੀ ਗਿਆ ਅਤੇ ਤੁਹਾਡਾ ਰਿਸ਼ਤਾ ਵੀ ਗਿਆ, ਤੁਹਾਡੀਆਂ ਦੋਨੋਂ ਚੀਜ਼ਾਂ ਗਈਆਂ। ਕਮ ਸੇ ਕਮ ਫਿਰ ਤੁਸੀਂ ਇੱਕ ਚੀਜ਼ ਨੂੰ ਤਾਂ ਸੇਵ ਕਰੋ ਨਾ, ਜਿਹੜੀ ਚੀਜ਼ ਨੂੰ ਆਪਾਂ ਕਰ ਸਕਦੇ ਹਾਂ, ਹੈ ਨਾ। ਹਾਂ, ਅਗਰ ਆਪਾਂ ਕਿਸੇ ਦੀ ਮਦਦ ਕਰਨੀ ਆ ਤਾਂ ਲੋੜ ਤੋਂ ਵੱਧ ਕੇ ਨਾ ਕਰੋ। ਜੋ ਤੁਹਾਡੀ ਮਤਲਬ ਤੁਹਾਡੇ ਕੋਲ ਪੈਸਾ ਹੈ ਜਾਂ ਕੋਈ ਚੀਜ਼ ਆ ਕਿਸੇ ਵੀ ਕਿਸਮ ਦੀ, ਆਪਾਂ ਕਿਸੇ ਦੀ ਲੋੜ ਉਹ ਕਰਨੀ ਆ, ਵੀ ਉਹਦੇ ਵਿੱਚ ਇਹ ਹੋ ਜਾਂਦਾ ਵੀ ਮਤਲਬ ਉਹਦੇ ਵਿੱਚੋਂ ਪਹਿਲਾਂ ਆਪਣੀ ਜ਼ਰੂਰਤ ਅਨੁਸਾਰ ਚੀਜ਼ ਰੱਖੋ, ਫਿਰ ਜਿਹੜੀ ਉਸ ਤੋਂ ਐਕਸਟਰਾ ਬਚ ਗਈ, ਹੈ ਨਾ, ਉਹਦੇ ਵਿੱਚੋਂ ਆਪਣੇ ਫਿਊਚਰ ਲਈ ਕੁਛ ਨਾ ਕੁਛ ਰੱਖੋ, ਹੈ ਨਾ। ਅਤੇ ਫਿਰ ਮਤਲਬ ਥਰਡ ਸਾਈਡ ਜਿਹੜੀ ਮਤਲਬ ਥਰਡ ਪਾਰਟ ਬਚਿਆ, ਹੈ ਨਾ, ਉਹ ਚੀਜ਼ ਕਿਸੇ ਨੂੰ ਦੇਵੋ ਵੀ ਹਾਂ ਉਹ ਤੁਹਾਡੀ ਵਾਪਸ ਆਉਂਦੀ ਆ ਜਾਂ ਨਹੀਂ ਆਉਂਦੀ, ਉਹ ਚੀਜ਼ ਤੁਹਾਡੇ ਵੀ ਮੁਸ਼ਕਿਲ ਨਾ ਬਣੇ, ਤੁਹਾਨੂੰ ਟੈਨਸ਼ਨ ਦਾ ਕਾਰਨ ਨਾ ਬਣੇ ਤੁਹਾਡੇ 'ਤੇ, ਹੈ ਨਾ। ਵੀ ਇਹ ਚੀਜ਼ਾਂ ਏ ਵੀ ਕਿਉਂਕਿ ਇਹ ਚੀਜ਼ਾਂ ਵੀ ਜਦੋਂ ਤੁਸੀਂ ਕਿਸੇ ਰਿਸ਼ਤੇ ਨੂੰ ਗਮਾਵੋਗੇ, ਹੈ ਨਾ, ਅਤੇ ਫਿਰ ਉਹ ਚੀਜ਼ ਦਾ ਤੁਹਾਡੇ ਦਿਮਾਗ 'ਤੇ ਲੋਡ ਪਊਗਾ ਅਤੇ ਦਿਮਾਗ 'ਤੇ ਲੋਡ ਪਊਗਾ, ਹੈ ਨਾ, ਉਹ ਚੀਜ਼ ਦਾ ਅਸਰ ਤੁਹਾਡੀ ਬਾਡੀ 'ਤੇ ਹੋਣਾ ਹੀ ਹੋਣਾ ਹੈ, ਹੈ ਨਾ। ਵੀ ਉਹ ਚੀਜ਼ਾਂ ਤੋਂ ਆਪਦੇ ਆਪ ਨੂੰ ਬਚਾ ਕੇ ਰੱਖੋ।
ਬਾਕੀ ਜੀ ਇਹ ਆ ਵੀ ਚੌਥੇ ਨੰਬਰ 'ਤੇ ਇਹ ਗੱਲ ਮੈਨੂੰ ਤਾਂ ਲੱਗਦੀ ਆ, ਹੈ ਨਾ, ਵੀ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ, ਚਲੋ ਦੁੱਖ ਸੁੱਖ ਹਰ ਇੱਕ ਦੀ ਜ਼ਿੰਦਗੀ 'ਚ ਚੱਲਦੇ ਨੇ, ਵੀ ਆਪਦੇ ਦੁੱਖ ਨੂੰ ਕਦੇ ਵੀ ਵੱਡਾ ਨਾ ਮੰਨੋ, ਕਿਉਂਕਿ ਆਪਾਂ ਨੂੰ ਜੋ ਦੁੱਖ ਤਕਲੀਫ ਜੋ ਵੀ ਹੈਗੇ ਆ ਨਾ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਨੇੜੇ ਤੇੜੇ ਆਪਾਂ ਨੂੰ ਇੱਦਾਂ ਦੇ ਰਿਸ਼ਤੇ ਵੀ ਜ਼ਰੂਰ ਮਿਲ ਜਾਣਗੇ ਜਿਨ੍ਹਾਂ ਦਾ ਦੁੱਖ ਆਪਣੇ ਨਾਲੋਂ ਵੱਡਾ ਹੁੰਦਾ ਹੈ, ਹੈ ਨਾ। ਹਮੇਸ਼ਾ ਇਹ ਨਾ ਦੇਖੋ ਵੀ ਜਿਹੜਾ ਸਾਡੇ ਤੋਂ ਸੌਖਾ ਇਨਸਾਨ ਆ, ਹੈ ਨਾ, ਉਹ ਇਨਸਾਨ ਨੂੰ ਦੇਖੋ ਜਿਹੜਾ ਸਾਡੇ ਤੋਂ ਵੀ ਜ਼ਿਆਦਾ ਦੁਖੀ ਆ। ਉਹ ਜੇ ਤੁਸੀਂ ਆਪਦੇ ਤੋਂ ਜ਼ਿਆਦਾ ਕਿਸੇ ਦਾ ਵੱਡਾ ਦੁੱਖ ਮੰਨਦੇ ਹੋ ਨਾ, ਫਿਰ ਉਹ ਚੀਜ਼ਾਂ ਦੇ ਵਿੱਚ ਤੁਹਾਨੂੰ ਇਹ ਹੋ ਜਾਊਗਾ ਜੀ ਵੀ ਮੇਰਾ ਦੁੱਖ ਤਾਂ ਇਹਦੇ ਸਾਹਮਣੇ ਕੁਛ ਵੀ ਨਹੀਂ ਹੈਗਾ, ਵੀ ਮੇਰਾ ਦੁੱਖ ਤਾਂ ਛੋਟਾ ਹੈ ਨਾ, ਵੀ ਇਹਨਾਂ ਦਾ ਦੁੱਖ ਐਡਾ ਬੜਾ ਹੈ। ਅਤੇ ਇਹ ਚੀਜ਼ਾਂ ਵੀ ਤੁਹਾਡੀ ਸਿਹਤ ਨੂੰ ਫਿੱਟ ਰੱਖਦੀਆਂ, ਜੇ ਜਾਣੀ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਦੇ ਹੋ, ਹੈ ਨਾ, ਅਤੇ ਇਹ ਚੀਜ਼ਾਂ ਮਤਲਬ ਤੁਹਾਡੇ ਬੁਢਾਪੇ ਨੂੰ ਤੁਹਾਡੇ ਤੋਂ ਬਹੁਤ ਦੂਰ ਰੱਖਦੀਆਂ ਨੇ, ਕਿਉਂਕਿ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਆਪਾਂ ਨਹੀਂ ਗੌਰ ਕਰਦੇ ਹੈਗੇ। ਜਿਵੇਂ ਕਹਿੰਦੇ ਹੁੰਦੇ ਨੇ, ਤੁਸੀਂ ਵੀ ਦੇਖਿਓ, ਹੈ ਨਾ, ਮੈਂ ਮਤਲਬ ਨੈੱਟ 'ਤੇ ਹੀ ਦੇਖਿਆ ਸੀਗਾ ਇਹ ਚੀਜ਼ ਵੀ, ਕਿਸੇ ਡਾਕਟਰ ਦੀ ਸੁਣੀ ਸੀ, ਕਹਿੰਦੇ ਵੀ ਜੇ ਤੁਸੀਂ ਆਪਣਾ ਮਤਲਬ ਇੱਕ ਦਿਨ ਦੇ ਵਿੱਚ 2 ਮਿੰਟ ਦਾ ਗੁੱਸਾ ਕਰਦੇ ਹੋ ਨਾ, ਵੀ ਉਹ ਤੁਹਾਡੀ ਬਾਡੀ ਦੇ ਜਿਹੜੇ ਪਾਰਟ ਨੇ ਅਲੱਗ-ਅਲੱਗ, ਮਤਲਬ ਕਿਸੇ 'ਤੇ ਕਿੰਨਾ ਟਾਈਮ ਅਸਰ ਰਹਿੰਦਾ, ਕਿਸੇ 'ਤੇ ਕਿੰਨਾ, ਵੀ 24 ਘੰਟੇ ਲੱਗ ਜਾਂਦੇ ਨੇ ਤੁਹਾਡੀ ਬਾਡੀ ਨੂੰ ਉਸ 2 ਮਿੰਟ ਦੇ ਗੁੱਸੇ ਨੂੰ ਰਿਕਵਰ ਕਰਨ ਦੇ ਵਿੱਚ। ਹੁਣ ਤੁਸੀਂ ਇਹ ਦੇਖੋ ਵੀ ਤੁਸੀਂ ਆਪਦੇ ਆਪਦੇ 'ਤੇ ਸੋਚ ਕੇ ਦੇਖੋ ਵੀ ਤੁਸੀਂ ਦਿਨ ਦੇ ਵਿੱਚ ਕਿੰਨੇ ਮਿੰਟ ਗੁੱਸਾ ਕਰਦੇ ਹੋ, ਕਿ ਤੁਹਾਡੀ ਬਾਡੀ ਨੂੰ ਵੀ ਜਿਵੇਂ ਹੁਣ ਅੱਜ ਕਰ ਲਿਆ, ਉਹ ਕੱਲ੍ਹ ਤੱਕ ਬਾਡੀ ਨੇ ਮਸਾਂ ਸਹੀ ਹੋਣਾ, ਕੱਲ੍ਹ ਨੂੰ ਫਿਰ ਤੁਸੀਂ ਕਰ ਲਿਆ, ਹੈ ਨਾ। ਵੀ ਉਹ ਚੀਜ਼ ਆ ਜੀ, ਆਪਦੇ ਆਪ ਨੂੰ ਖੁਸ਼ ਰੱਖੋ ਜਿੱਥੇ ਪਰਮਾਤਮਾ ਨੇ ਰੱਖਿਆ, ਹੈ ਨਾ। ਵੀ ਬਹੁਤ ਦੁਨੀਆ ਦਾ, ਹੈ ਨਾ, ਬਹੁਤ ਲੋਕ ਇੱਦਾਂ ਦੇ ਹੋਣਗੇ ਵੀ ਉਹ ਜ਼ਿੰਦਗੀ ਵੀ ਉਹਨਾਂ ਦਾ ਸੁਪਨਾ ਹੋਊਗਾ ਵੀ ਹਾਂ, ਸਾਡੀ ਕਾਸ਼ ਇਹੋ ਜਿਹੀ ਜ਼ਿੰਦਗੀ ਹੋਵੇ। ਹਮੇਸ਼ਾ ਆਪਦੇ ਤੋਂ ਉੱਚਿਆਂ ਨੂੰ ਨਾ ਦੇਖੋ, ਆਪਦੇ ਤੋਂ ਨੀਵੇਂ ਵੱਲ ਦੇਖੋ ਹਮੇਸ਼ਾ ਜੀ। ਆਪਾਂ ਤਾਂ ਇਹੀ ਗੱਲ ਕਹਿੰਦੇ ਹੁੰਦੇ ਹਾਂ, ਪਰਮਾਤਮਾ ਬਹੁਤ ਕੁਛ ਦਿੰਦਾ ਏ, ਅਤੇ ਜੋ ਆਪਣੀਆਂ ਕਹਿੰਦੇ ਹੁੰਦੇ ਨੇ ਨਾ ਵੀ ਜੋ ਉਹਨਾਂ ਨੂੰ ਉਹਨੇ ਪਰਮਾਤਮਾ ਨੇ ਆਪਾਂ ਨੂੰ ਤੰਦਰੁਸਤ ਸਰੀਰ ਦਿੱਤਾ ਏ, ਆਪਾਂ ਨੂੰ ਵਧੀਆ ਘਰ ਪਰਿਵਾਰ ਦਿੱਤਾ ਹੈ, ਆਪਾਂ ਨੂੰ ਮਾਂ ਬਾਪ ਦਿੱਤੇ ਨੇ, ਭੈਣ ਭਾਈ ਸਾਥ ਦੇਣ ਵਾਲੇ ਦਿੱਤੇ ਨੇ, ਇਸ ਤੋਂ ਵੱਧ ਦੁਨੀਆ ਦੇ ਵਿੱਚ ਖੁਸ਼ ਨਸੀਬੀ ਹੋਰ ਕਿਸੇ ਚੀਜ਼ ਦੀ ਨਹੀਂ ਹੈ ਨਾ। ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੀ ਆਪਣੇ ਮਾਂ ਬਾਪ ਨਾਲ ਨਹੀਂ ਬਣਦੀ, ਆਪਣੇ ਭੈਣ ਭਾਈਆਂ ਨਾਲ ਨਹੀਂ ਬਣਦੀ ਹੈਗੀ, ਦੋਸਤ ਮਿੱਤਰ ਉਹਨਾਂ ਦੀ ਜ਼ਿੰਦਗੀ 'ਚ ਨਹੀਂ, ਹੈ ਨਾ, ਵੀ ਉਹਨਾਂ ਨੂੰ ਕੋਈ ਪੁੱਛਣ ਵਾਲਾ ਵੀ ਨਹੀਂ ਹੈਗਾ ਕਿ ਤੂੰ ਤੰਦਰੁਸਤ ਆ ਜਾਂ ਬਿਮਾਰ ਆ, ਹੈ ਨਾ। ਉਹਨਾਂ ਨਾਲੋਂ ਆਪਾਂ ਬਹੁਤ ਜ਼ਿਆਦਾ ਖੁਸ਼ ਨਸੀਬ ਆ ਵੀ ਆਪਾਂ ਨੂੰ ਆਪਣਾ ਭਾਈਚਾਰਾ ਮਿਲਿਆ, ਆਪਣੇ ਮਾਂ ਬਾਪ ਮਿਲੇ ਨੇ ਪਿਆਰ ਕਰਨ ਨੂੰ। ਕਹਿੰਦੇ ਹੁੰਦੇ ਨੇ ਮਾਂ ਬਾਪ ਤੋਂ ਸੱਚਾ ਹਮਦਰਦ ਨਹੀਂ ਹੈਗਾ, ਹੈ ਨਾ। ਵੀ ਦੁਨੀਆ ਦੇ ਉੱਪਰ ਤੁਹਾਨੂੰ ਬਹੁਤ ਦੋ ਲੋਕ ਮਿਲਣਗੇ, ਵੀ ਵਕਤ ਤੋਂ ਵੱਡਾ ਕੋਈ ਸਾਥੀ ਨਹੀਂ ਹੈਗਾ, ਹੈ ਨਾ, ਵੀ ਵਕਤ ਦੇ ਨਾਲ ਬੰਦਾ ਬਹੁਤ ਕੁਛ ਸਿੱਖ ਜਾਂਦਾ। ਫਿਰ ਜੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੁੰਦੀ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਤੇ ਬਾਕੀ ਜੀ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਨਾਂ ਗੱਲਾਂ ਦੇ ਵਿੱਚੋਂ ਤੁਹਾਨੂੰ ਮੇਰੀ ਕਿਹੜੀ ਕਿਹੜੀ ਗੱਲ ਵਧੀਆ ਲੱਗੀ ਆ। Please, thank you so much ਸਾਡੀ ਸਪੋਰਟ ਤੇ ਸਾਡਾ ਸਾਥ ਦੇਣ ਲਈ ਜੀ। Thank you so much, love you all members. Like, share, comment ਕਰਨਾ ਨਾ ਭੁੱਲਿਓ ਜੀ।